ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ। ਪਛ ਪਸੂ ਨਗ ਨਾਗ ਨਰਾਧਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ, ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ, ਦੋਖਨ ਦੇਖਤ ਹੈ ਪਰ ਦੇਤ ਨ ਹਾਰੈ। ਦੀਨ ਦਿਆਲ ਦਇਆ ਨਿਧ, ਦੋਖਨ ਦੇਖਤ ਹੈ ਪਰ ਦੇਤ ਨ ਹਾਰੈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਚੌਥਾ। ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ।
ਜਿਨਾ ਸਾਸ ਗਿਰਾਸ ਨਾ ਵਿਸਰੈ, ਸੇ ਪੂਰੇ ਪੁਰਖ ਪ੍ਰਧਾਨ। ਕਿਆ ਸਵਣਾ ਕਿਆ ਜਾਗਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ, ਕਿਰਪਾ ਨਿਧਾਨ ਚਵਰ ਛਤਰ ਤਖਤ ਦੇ ਮਾਲਕ, ਤਖਤ ਅਤੇ ਹਕੀਕਤ ਤੇ ਸੁਭਾਏ ਮਾਨ, ਦਸਾਂ ਪਾਤਸ਼ਾਹੀਆਂ ਜੀ ਕੇ ਆਤਮਿਕ ਸਰੂਪ, ਵਾਲੀਏ ਕੁਲ ਆਲਮ ਦੋ ਜਹਾਨ ਵਾਲੀ, ਸਰਵਰੇ ਕਾਇਨਾਤ ਦੀਨ ਦੁਨੀਆ ਦੇ ਰਹਿਬਰ, ਜੁਗ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਬਾਰਗਾਹ ਹਜ਼ੂਰੀ ਅੰਦਰ ਅਤੇ ਦੂਸਰੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ, ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ, ਆਪੇ ਛਿੰਝ ਪਵਾਏ ਮੱਲਾ ਖਾੜਾ ਰਚਿਆ। ਐਸੇ ਮਹਾਨ ਪਾਵਨ ਪਵਿੱਤਰ ਔਰ ਰਮਣੀਕ ਅਸਥਾਨ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਵੱਲੋਂ Gurdwara Sri Mal Akhara Sahib ਜੀ ਵਿਖੇ ਨਤਮਸਤਕ ਹੋ ਰਹੇ, ਹਾਜ਼ਰੀਆਂ ਭਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਦੀ ਅਪਾਰ ਕਿਰਪਾ ਦਾ ਮਿਹਰਮਤ ਸਦਕਾ ਅੰਮ੍ਰਿਤ ਵੇਲੇ ਹਜੂਰ ਗਰੀਬ ਨਿਵਾਜ ਸਤਿਗੁਰੂ ਜੀ ਨੇ ਪਾਵਨ ਪਵਿੱਤਰ ਤਖਤਾਂ ਤੇ ਸੁਭਾਏਮਾਨ ਹੋ ਕਰਕੇ ਖੁੱਲੇ ਦਰਸ਼ਨ ਦੀਦਾਰ ਬਖਸ਼ ਕੇ ਨਿਹਾਲ ਕਿਰਤਾਰਥ ਕੀਤਾ ਹੈ। ਹੁਣ ਲੜੀਵਾਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਦਾ ਸਮਾਂ ਹੋਇਆ ਹੈ ਜੀ। ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਐਸੀ ਕਲਿਆਣਕਾਰੀ ਕਥਾ ਦੇ ਨਾਲ ਜੁੜਨ ਦਾ ਯਤਨ ਕਰੀਏ। ਸੁਰਤੀ ਬਿਰਤੀ ਨੂੰ ਇਕਾਗਰ ਕਰਦਿਆਂ ਹੋਇਆਂ ਹਜ਼ੂਰ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਦਿਆਂ ਹੋਇਆਂ ਸਾਰੀ ਸੰਗਤ ਨਿਮਰਤਾ ਭਾਵ ਦੇ ਵਿੱਚ ਗੁਰ ਮੰਤਰ ਦਾ ਆਰਾਧਨ ਕਰੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਚੌਥਾ।
ਅੱਜ ਦਾ ਜੋ ਪਾਵਨ ਪਵਿੱਤਰ ਸ਼ਬਦ ਹੈ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 312 ਅਤੇ 313 ਅੰਗ ਦੇ ਉੱਪਰ ਸਮਾਇਮਾਨ ਹੈ। ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਪਾਵਨ ਗੌੜੀ ਰਾਗ ਦੇ ਵਿੱਚ ਗੌੜੀ ਕੀ ਵਾਰ ਦੇ ਦੁਆਰਾ ਹਜ਼ੂਰ ਸੱਚੇ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਉਸ ਪਰਮਾਤਮਾ ਵਾਹਿਗੁਰੂ ਦਾ ਨਾਮ ਜਪਣ ਬਾਰੇ ਸੰਬੋਧਨ ਹੁੰਦੇ ਆ। ਜੀਵ ਨੂੰ ਸੁਚੇਤ ਕਰਦੇ ਆ, ਭਾਈ ਜਿਹੜੇ ਤੂੰ ਹੋਰ ਪਾਪ ਕਰਮ ਕਰਦਾ, ਇਹਨਾਂ ਪਾਪ ਕਰਮਾਂ ਤੋਂ ਡਰ, ਪੁੰਨ ਕਰਮਾਂ ਵੱਲ ਧਿਆਨ ਦੇ, ਦਾਨ ਕਰ, ਸੇਵਾ ਕਰ, ਸਿਮਰਨ ਕਰ, ਭਜਨ ਕਰ, ਅੰਮ੍ਰਿਤ ਵੇਲੇ ਉੱਠਿਆ ਕਰ, ਜਿਹਨੇ ਕਿ ਪਰਲੋਕ ਦੇ ਵਿੱਚ ਤੇਰਾ ਅੱਗੇ ਨੂੰ ਸਾਥੀ ਬਣਨਾ ਹੈ। ਬਾਕੀ ਸਾਰਾ ਸੰਸਾਰ ਮਰ ਮਿਟਣ ਵਾਲਾ ਹੈ, ਮੁੱਕਣ ਵਾਲਾ ਹੈ, ਸਦੀਵੀਂ ਰਹਿਣ ਵਾਲਾ ਹੈ ਪਰਮਾਤਮਾ ਵਾਹਿਗੁਰੂ ਦਾ ਨਾਮ। ਇਸ ਕਰਕੇ ਉਸ ਪਰਮਾਤਮਾ ਵਾਹਿਗੁਰੂ ਦੇ ਨਾਮ ਨੂੰ ਜਪਿਆ ਕਰ, ਜਿਹਨੇ ਤੇਰੀ ਅਗਲੇ ਦਰਗਾਹ ਦੇ ਵਿੱਚ ਜਾ ਕੇ ਸਹਾਇਤਾ ਕਰਨੀ ਹੈ। ਮਾਂ ਪਿਓ, ਭੈਣ ਭਾਈ, ਰਿਸ਼ਤੇਦਾਰ, ਸਾਕ ਸੰਬੰਧੀ ਇਥੋਂ ਦੇ ਇਥੋਂ ਤੱਕ ਸੀਮਤ ਨੇ, ਕੋਈ ਹੱਦ ਹੈ, ਕੁਝ ਹੱਦ ਬੰਦੀ ਹੁੰਦੀ ਹੈ ਨਾ, ਉਹ ਹੱਦ ਵਾਹਿਗੁਰੂ ਨੇ ਬੰਨੀ ਹੋਈ ਹੈ ਵੀ ਇੱਥੋਂ ਤੱਕ ਤੇਰੀ ਰਿਸ਼ਤੇਦਾਰੀ ਹੈ। ਜਦੋਂ ਜੀਵ ਚੜ੍ਹਾਈ ਕਰ ਜਾਂਦਾ ਹੈ ਨਾ, ਉਹਦੀ ਉਹਦੀ ਘਰ ਵਾਲੀ ਵੀ ਕਹਿਣ ਲੱਗ ਪੈਂਦੀ। ਭਗਤ ਕਬੀਰ ਸਾਹਿਬ ਨੇ ਬੜਾ ਸੁੰਦਰ ਲਿਖਿਆ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਭੂਤ ਭੂਤ ਕਹਿ ਕੇ ਤੇ ਨੇੜਿਓਂ ਭੱਜ ਜਾਂਦੀ ਹੈ, ਦੂਰ ਚਲੀ ਜਾਂਦੀ ਹੈ।
ਫਿਰ ਤੇ ਜੀਵ ਜਦੋਂ ਪਤਾ ਏ ਵੀ ਸਾਰੇ ਅੰਤ ਸਮੇਂ ਸਾਥ ਛੱਡ ਜਾਂਦੇ ਨੇ, ਨਾਲ ਨਹੀਂ ਕੋਈ ਨਿਭਦਾ, ਜਿਹਨੇ ਨਾਲ ਨਿਭਣਾ ਹੈ ਅਸਲ ਵਿੱਚ ਉਹਨੂੰ ਸਾਧ ਸੰਗਤ ਜੀ ਵਿਸਾਰ ਕੇ ਭੁਲਾ ਕੇ ਬੈਠਾ, ਉਹਨੂੰ ਦੂਰ ਕਰਕੇ ਜਾਣ ਕੇ ਬੈਠਾ ਆ। ਅਸਲ ਵਿੱਚ ਹੈ ਉਹ ਨੇੜੇ ਹੀ, ਪਰਮਾਤਮਾ ਵਾਹਿਗੁਰੂ ਜੀ ਉਹ ਦੂਰ ਨਹੀਂ ਗਏ। ਸਾਨੂੰ ਮੋਹ ਮਮਤਾ ਭਰਮ ਦਾ ਪੜਦਾ ਹੋਣ ਕਰਕੇ ਤੇ ਪਰਮਾਤਮਾ ਵਾਹਿਗੁਰੂ ਜੀ ਨਜ਼ਰ ਹੀ ਨਹੀਂ ਆਉਂਦੇ ਹਨ। ਤਦ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅੱਜ ਦੇ ਪਾਵਨ ਪਵਿੱਤਰ ਸ਼ਲੋਕ ਮਹੱਲੇ ਤੇ ਪੌੜੀ ਵਿੱਚ ਕਿਵੇਂ ਜੀਵ ਨੂੰ ਕਥਨ ਕਰਕੇ ਸਮਝਾ ਰਹੇ ਹੈ, ਬੜੇ ਪ੍ਰੇਮ ਭਾਵਨਾ ਦੇ ਨਾਲ ਸਰਵਣ ਕਰੀਏ ਜੀ।
ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੇ ਗੁਰਮੁਖ ਹੈ ਨਾ, ਗੁਰਮੁਖ ਕੌਣ ਹੁੰਦੇ ਆ? ਜਿਹੜੇ ਮੁਖੀ ਗੁਰਾਂ ਦੇ ਦੁਆਰਾ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਧਾਰਦੇ ਆ ਤੇ ਮੁਖੀ ਗੁਰਾਂ ਦੇ ਸ਼ਬਦ ਦੀ ਵਿਚਾਰ ਕਰਦੇ ਆ, ਉਹ ਗੁਰਮੁਖ ਹੈ। ਕਿਸੇ ਭੇਖ ਦਾ ਨਾਮ ਗੁਰਮੁਖ ਨਹੀਂ ਗਾ। ਗੁਰਮੁਖ ਅਸਲ ਵਿੱਚ ਉਹ ਆ ਜਿਹਨੇ ਹਿਰਦੇ ਦੀ ਹੰਗਤਾ ਮਮਤਾ ਤਿਆਗ ਦਿੱਤੀ ਆ, ਨਿੰਦਿਆ ਚੁਗਲੀ ਈਰਖਾ ਦਵੈਤ ਇਹਨਾਂ ਤੋਂ ਰਹਿਤ ਹੋ ਗਿਆ ਹੈ, ਪਰਮਾਤਮਾ ਵਾਹਿਗੁਰੂ ਦੇ ਨਾਲ ਜੁੜ ਗਿਆ ਹੈ, ਉਹ ਗੁਰਮੁਖ ਹੈ। ਕਹਿੰਦੇ ਭਾਈ ਜਿਹੜੇ ਗੁਰਮੁਖ ਹੈ ਉਹਨਾਂ ਦਾ ਕਿਆ ਸਵਣਾ ਕਿਆ ਜਾਗਣਾ, ਕੀ ਸੌਣਾ ਤੇ ਕੀ ਨੀਂਦ ਤਿਆਗ ਕੇ ਉੱਠਣਾ, ਅਰਥਾਤ ਭਾਵੇਂ ਸੁੱਤੇ ਹੈ ਭਾਵੇਂ ਜਾਗਦੇ ਹੈ, ਉਹ ਗੁਰਮੁਖ ਤਾਂ ਰਾਤ ਦਿਨੇ ਨਾਮ ਜਪਣੇ ਕਰਕੇ ਕੀ ਹੈ ਪ੍ਰਵਾਨ। ਗੁਰਮੁਖ ਤੇ ਪ੍ਰਵਾਨ ਕਹਿੰਦੇ ਪ੍ਰਮਾਣਿਕ ਨੇ, ਜਿਨ੍ਹਾਂ ਨੇ ਸੰਸਾਰ ਵੱਲੋਂ ਸੌਣਾ ਕੀਤਾ ਏ ਤੇ ਵਾਹਿਗੁਰੂ ਵੱਲ ਜਾਗਣਾ ਕੀਤਾ, ਅਥਵਾ ਜਿਨ੍ਹਾਂ ਨੇ ਨਿਰਵਿਕਲਪ ਸਮਾਧੀ ਵਿੱਚ ਸੌਣਾ ਕੀਤਾ ਏ ਤੇ ਸਾਰੇ ਸੰਸਾਰ ਨੂੰ ਮਿਥਿਆ ਰੂਪ ਨਿਸ਼ਚੈ ਕਰਕੇ, ਮਿਥਿਆ ਤੋਂ ਭਾਵ ਹੈ ਝੂਠਾ ਕਰਕੇ ਜਾਣਿਆ ਏ ਤੇ ਪਰਮੇਸ਼ਰ ਵਿੱਚ ਲਿਵ ਲਾਉਣ ਰੂਪ ਜਾਗਣਾ ਕੀਤਾ ਏ, ਉਹ ਗੁਰਮੁਖ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਕਹਿੰਦੇ ਪ੍ਰਮਾਣਿਕ ਸਫਲੇ ਹਨ। ਸੰਸਾਰ ਵੱਲੋਂ ਸੌਣਾ ਕੀ ਹੈ? ਸੰਸਾਰ ਵੱਲੋਂ ਸੌਣਾ ਇਹ ਹੈ ਵੀ ਅਸੀਂ ਅਜੇ ਮੋਹ ਮਮਤਾ ਦੇ ਵਿੱਚ ਪਏ ਹੋਏ ਹਾਂ। ਜਦੋਂ ਮੋਹ ਮਮਤਾ ਵੱਲੋਂ ਰਹਿਤ ਹੋ ਗਏ, ਮੋਹ ਮਮਤਾ ਛੁੱਟ ਗਈ, ਹੰਗਤਾ ਮਮਤਾ ਦਾ ਤਿਆਗ ਕਰ ਦਿੱਤਾ, ਤੇ ਫਿਰ ਸਮਝ ਲਓ ਵੀ ਅਸੀਂ ਸੰਸਾਰ ਵੱਲੋਂ ਸੌਂ ਗਏ ਹਾਂ।
ਜਦੋਂ ਸੰਸਾਰ ਵੱਲੋਂ ਸੌਂ ਗਏ ਤੇ ਵਾਹਿਗੁਰੂ ਵੱਲੋਂ, ਵਾਹਿਗੁਰੂ ਦੇ ਰਸਤੇ, ਵਾਹਿਗੁਰੂ ਦੇ ਪਰਮਾਰਥ ਵੱਲ ਨੂੰ ਅਸੀਂ ਜਾਗਣਾ ਕੀਤਾ ਹੈ। ਜਦੋਂ ਵਾਹਿਗੁਰੂ ਵੱਲ ਜਾਗ ਲਿਆ ਤੇ ਫਿਰ ਭਾਈ ਸਾਰੇ ਕਾਰਜ ਸਿੱਧ ਆ। ਪਰ ਅਸਲ ਵਿੱਚ ਵਾਹਿਗੁਰੂ ਵੱਲੋਂ ਸੁੱਤੇ ਆ ਜੀਵ, ਮਨਮੁਖ ਜਿਹੜੇ ਆ। ਇੱਥੇ ਤੇ ਗੁਰਮੁਖ ਦਾ ਬਚਨ ਦੱਸ ਰਹੇ ਆ ਮਹਾਰਾਜ। ਉਵੇਂ ਜਿਹੜੇ ਮਨਮੁਖ ਹੈ ਨਾ, ਉਹ ਗੁਰੂ ਵੱਲੋਂ ਸੁੱਤੇ ਆ ਤੇ ਮਾਇਆ ਵੱਲ ਜਾਗਦੇ ਪਏ ਆ, ਸੰਸਾਰ ਵੱਲ ਜਾਗਦੇ ਪਏ ਆ। ਸੰਸਾਰ ਦੇ ਵਿੱਚ ਜੀਵ ਕੋਈ ਭਾਵੇਂ ਚਾਰ ਪਿੰਡ ਦੂਰ ਦਾ, ਚਾਰ ਸ਼ਹਿਰ ਦੂਰ ਦੀ ਗੱਲ ਕਿਤੇ ਕਰ ਰਿਹਾ ਹੋਵੇ ਨਾ, ਤੇ ਬੜੇ ਕੰਨ ਦੇ ਕੇ ਸੁਣਨਗੇ। ਭਾਊ ਕਿਹਦੀ ਗੱਲ ਕਰ ਰਿਹਾ ਤੂੰ? ਕੰਨ ਦੇ ਕੇ ਸੁਣਨਗੇ, ਸੰਸਾਰੀ ਗੱਲਾਂ ਕੰਨ ਦੇ ਕੇ ਸੁਣਦੇ ਆ। ਪਰ ਜਿਹੜੀ ਗੁਰੂ ਦੀ ਗਾਥਾ ਆ, ਗੁਰੂ ਦੀ ਕਹਾਣੀ, ਗੁਰੂ ਦੀ ਕਥਾ ਆ, ਗੁਰੂ ਦਾ ਕੀਰਤਨ ਆ, ਗੁਰਬਾਣੀ ਆ, ਉਹਨੂੰ ਸਾਧ ਸੰਗਤ ਜੀ ਭੁਲਾ ਕੇ ਬੈਠੇ ਹੋਏ ਆ। ਜਿਹੜੀ ਨਿੰਦਿਆ ਚੁਗਲੀ ਨੇ ਸਾਨੂੰ ਡੋਬਣਾ ਆ, ਉਹਦੇ ਨਾਲ ਅਸੀਂ ਪ੍ਰੇਮ ਪਾ ਕੇ ਬੈਠੇ ਆ, ਚਸਕਿਆਂ ਦੇ ਨਾਲ ਕੰਨਾਂ ਦੇ ਦੁਆਰਾ ਸੁਣਦੇ ਆ ਨਿੰਦਿਆ ਚੁਗਲੀ ਨੂੰ। ਪਰ ਜਿਹੜੀ ਗੁਰਬਾਣੀ ਨੇ, ਜਿਹੜੀ ਕਥਾ ਨੇ, ਕੀਰਤਨ ਨੇ, ਜਿਹੜੇ ਗੁਰਾਂ ਦੇ ਇਤਿਹਾਸ ਨੇ ਸਾਡਾ ਮਨੁੱਖਾ ਜਨਮ ਸਫਲ ਕਰਨਾ ਆ, ਉਹਨੂੰ ਅਸੀਂ ਛੱਡੇ ਬੈਠੇ ਆ, ਭੁੱਲੇ ਬੈਠੇ ਆ। ਗੁਰੂ ਦੇ ਪਰਮਾਰਥ ਵੱਲੋਂ ਸੁੱਤੇ ਆ। ਮਨਮੁਖਾਂ ਦਾ, ਕਲਯੁਗੀ ਜੀਵਾਂ ਦਾ ਇਹ ਸੁਭਾਅ ਆ ਤੇ ਸੰਸਾਰ ਵੱਲ ਜਾਗਦੇ ਪਏ ਆ। ਪਰ ਜਿਹੜੇ ਗੁਰਮੁਖ ਆ, ਕਹਿੰਦੇ ਉਹ ਸੰਸਾਰ ਵੱਲੋਂ ਸੁੱਤੇ ਆ ਤੇ ਗੁਰੂ ਦੇ ਪਰਮਾਰਥ ਵੱਲ ਜਾਗਦੇ ਪਏ ਆ, ਗੁਰੂ ਵੱਲ ਨੂੰ ਜਾਗਦੇ ਆ। ਉਹਨਾਂ ਨੇ ਜਾਗਣਾ ਕੀਤਾ ਆ। ਗੁਰਮੁਖ ਤੇ ਪ੍ਰਵਾਨ ਤੇ ਜਿਨ੍ਹਾਂ ਨੇ ਜਾਗਣਾ ਕੀਤਾ ਨਾ ਗੁਰੂ ਵੱਲ ਨੂੰ, ਉਹ ਕਹਿੰਦੇ ਭਾਈ ਵਾਹਿਗੁਰੂ ਦੀ ਕਿਰਪਾ ਦੇ ਦੁਆਰਾ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਉਹ ਪ੍ਰਵਾਨਿਕ ਹੋ ਗਏ ਆ, ਸਫਲੇ ਹੋ ਗਏ ਹਨ।
ਜਿਨਾ ਸਾਸ ਗਿਰਾਸ ਨਾ ਵਿਸਰੈ, ਸੇ ਪੂਰੇ ਪੁਰਖ ਪ੍ਰਧਾਨ।
ਕਹਿੰਦੇ ਜਿਨ੍ਹਾਂ ਨੂੰ ਭਾਈ ਸਾਹ ਤੇ ਗਰਾਸ ਗਰਸਦਿਆਂ, ਸਾਹ ਲੈਂਦਿਆਂ ਤੇ ਗਰਾਸ ਗਰਾਹੀ ਅੰਦਰ ਨੂੰ ਖਾਂਦਿਆਂ ਪਰਮੇਸ਼ਰ ਦਾ ਨਾਮ ਨਹੀਂ ਨਾ ਭੁੱਲਦਾ, ਇਸ ਲੋਕ ਵਿੱਚ ਪੂਰੇ ਪੁਰਖ ਪ੍ਰਧਾਨ, ਕਹਿੰਦੇ ਉਹ ਪੂਰਨ ਪੁਰਸ਼ ਤੇ ਪਰਲੋਕ ਵਿੱਚ ਮੁਖੀ ਆ, ਕਾਮ ਆਦਿਕ ਵਿਕਾਰਾਂ ਨੂੰ ਜਿੱਤ ਕੇ ਮੁਖੀ ਹਨ।
ਸਤਿਗੁਰੂ ਪਾਤਸ਼ਾਹ ਜੀ ਕਥਨ ਕਰਦੇ, ਕਹਿੰਦੇ ਭਾਈ ਜਾਗਣ ਤੇ ਸੁਪਨਾ ਭਲਾ ਵਸੀਐ ਪ੍ਰਭ ਸੰਗ। ਕਹਿੰਦੇ ਭਾਈ ਸੰਸਾਰ ਵੱਲੋਂ ਜਾਗਣ ਦੇ ਨਾਲੋਂ ਵਾਹਿਗੁਰੂ ਵੱਲ ਨੂੰ ਜਾਗਣਾ, ਵਾਹਿਗੁਰੂ ਵੱਲ ਨੂੰ ਸੁਰਤੀ ਜੋੜ ਕੇ ਤੇ ਪਰਮਾਤਮਾ ਦੇ ਚਰਨਾਂ ਵਿੱਚ ਨਾ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਮਨ ਨੂੰ ਟਿਕਾ ਲੈਣਾ, ਸੰਕਲਪਾਂ ਵਿਕਲਪਾਂ ਨੂੰ ਤਿਆਗ ਦੇਣਾ, ਆਸਾ ਤ੍ਰਿਸ਼ਨਾ ਛੱਡ ਦੇਣੀ, ਤੇ ਫਿਰ ਭਾਈ ਉਹ ਸੰਸਾਰ ਦੇ ਵਿੱਚ ਪ੍ਰਵਾਨ ਹੋ ਜਾਂਦੇ ਆ, ਪ੍ਰਵਾਨ ਚੜ੍ਹ ਜਾਂਦੇ ਆ, ਜਿਹੜੇ ਵਾਹਿਗੁਰੂ ਦੇ ਘਰ ਵੱਲ ਨੂੰ ਜੁੜ ਜਾਂਦੇ ਆ, ਜਿਹੜੇ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ ਜਾਂਦੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਸੇ ਪੂਰੇ ਪੁਰਖ ਪ੍ਰਧਾਨ। ਕਹਿੰਦੇ ਮੁਖੀ ਆ ਉਹ ਜਿਨ੍ਹਾਂ ਨੂੰ ਆਉਂਦੇ ਜਾਂਦੇ ਸਵਾਸ ਗਰਾਸ ਦੇ ਨਾਲ ਵਾਹਿਗੁਰੂ ਜੀ ਵਿਸਰਦਾ ਨਹੀਂ, ਭੁੱਲਦਾ ਨਹੀਂ ਗਾ। ਗਰਾਹੀ ਅੰਦਰ ਨੂੰ ਖਾਂਦਿਆਂ ਪਰਮੇਸ਼ਰ ਦਾ ਨਾਮ ਨਹੀਂ ਜਿਨ੍ਹਾਂ ਨੂੰ ਭੁੱਲਦਾ, ਉਹ ਭਾਈ ਪੂਰਨ ਪੁਰਸ਼ ਹੈ ਤੇ ਪਰਲੋਕ ਵਿੱਚ ਵੀ ਉਹ ਮੁਖੀ ਹਨ। ਲੁੱਡੀਆਂ ਪਾਉਂਦੇ ਹੋਏ ਦਰਗਾਹ ਦੇ ਵਿੱਚ ਜਾਂਦੇ ਆ, ਬਾਹਾਂ ਪਸਾਰਦੇ ਹੋਏ ਦਰਗਾਹ ਦੇ ਵਿੱਚ ਜਾਂਦੇ ਆ, ਖੁੱਲੀਆਂ ਬਾਹਾਂ ਹੁੰਦੀਆਂ। ਜਿਵੇਂ ਸਾਧ ਸੰਗਤ ਜੀ ਸੰਸਾਰ ਦੇ ਵਿੱਚ ਕਿਸੇ ਨੇ ਕੋਈ ਗੁਨਾਹ ਕੀਤਾ ਹੋਵੇ ਤੇ ਪੁਲਿਸ ਉਹਨੂੰ ਫਕੜ ਕੇ ਹੱਥ ਘੜੀਆਂ ਲਾ ਕੇ ਤੇ ਫੇਰ ਖੜਦੀ ਹੈ ਨਾ, ਪਰ ਜਿਹੜੇ ਗੁਰਮੁਖ ਜਨ ਹੈ ਨਾ, ਹੈ ਤੇ ਉੱਥੇ ਵੀ ਇਦਾਂ ਹੀ, ਜਿਹੜੇ ਮਨਮੁਖ ਆ ਉਹਨਾਂ ਨੂੰ ਵੀ ਜਮਾਂ ਦੇ ਦੂਤ ਜਿਹੜੇ ਆ ਬੜੀਆਂ ਹੱਥ ਘੜੀਆਂ, ਪੈਰਾਂ ਵਿੱਚ ਜੰਜੀਰਾਂ ਪਾ ਕੇ ਕਈ ਕੁਛ ਕਰਕੇ ਖੜਦੇ ਆ, ਪਰ ਜਿਹੜੇ ਗੁਰਮੁਖ ਹੈ ਉਹ ਲੁੱਡੀਆਂ ਪਾਉਂਦੇ ਹੋਏ ਦਰਗਾਹ ਦੇ ਵਿੱਚ ਜਾਂਦੇ ਆ, ਨੱਚਦੇ, ਵਾਹਿਗੁਰੂ ਦੇ ਗੀਤ ਨੂੰ, ਗੀਤਾਂ ਨੂੰ ਗਾਉਂਦੇ ਹੋਏ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਰ ਲੁਡਾਈਐ। ਲੁਡਾਈਐ ਤੋਂ ਭਾਵ ਆ ਲੁੱਡੀਆਂ ਪਾਉਂਦੇ ਹੋਏ ਉਹ ਦਰਗਾਹ ਦੇ ਵਿੱਚ ਜਾਂਦੇ ਆ, ਬਾਹਾਂ ਪਸਾਰ ਪਸਾਰ ਕੇ, ਫਲਾ ਫਲਾ ਕੇ ਬਾਹਾਂ ਨੂੰ ਜਾਣਗੇ, ਛਾਤੀ ਚੌੜੀ ਕਰਕੇ ਜਾਣਗੇ ਵੀ ਅਸੀਂ ਲੋਕ ਭਲਾਈ ਦੇ ਕਰਮ ਕਰਕੇ ਆਏ ਹਾਂ, ਪਰਉਪਕਾਰ ਕਰਕੇ ਆਏ ਹਾਂ, ਕਿਸੇ ਦਾ ਭਲਾ ਕਰਕੇ ਆਏ ਹਾਂ। ਵਾਹਿਗੁਰੂ ਦੀ ਦਰਗਾਹ ਵਿੱਚ ਉਹ ਪ੍ਰਵਾਨ ਆ, ਸੇ ਪੂਰੇ ਪੁਰਖ ਪ੍ਰਧਾਨ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਜਿਨ੍ਹਾਂ ਨੂੰ ਹਰੀ ਵਾਹਿਗੁਰੂ ਸਾਸ ਤੇ ਗਰਾਸ ਕਹਿੰਦੇ ਗਰਾਹੀ ਦਿੰਦਿਆਂ ਹੋਇਆਂ ਵਿਸਰਦਾ ਨਹੀਂ, ਭੁੱਲਦਾ ਨਹੀਂ, ਉਹ ਇਸ ਲੋਕ ਵਿੱਚ ਵੀ ਪੂਰਨ ਪੁਰਸ਼ ਤੇ ਪਰਲੋਕ ਵਿੱਚ ਮੁਖੀ ਹਨ।
ਕਰਮੀ ਸਤਿਗੁਰ ਪਾਈਐ, ਅਨਦਿਨ ਲੱਗੈ ਧਿਆਨ।
ਇਹ ਦਾਤ ਤਾਂ ਕਹਿੰਦੇ ਗੁਰੂ ਸਾਹਿਬ ਜੀ ਦੀ ਕਰਮੀ ਬਖਸ਼ਿਸ਼ ਦੇ ਸਦਕਾ ਹੀ ਪਾਈਦੀ ਆ। ਨਿਸ਼ਕਾਮ ਕਰਮਾਂ ਦੇ ਦੁਆਰਾ ਗੁਰੂ ਸਾਹਿਬ ਜੀ ਨੂੰ ਪ੍ਰਾਪਤ ਕਰੀਦਾ ਹੈ। ਅਨਦਿਨ ਲੱਗਾ ਧਿਆਨ, ਜਿਸ ਕਰਕੇ ਕਹਿੰਦੇ ਰਾਤ ਦਿਨ ਹੀ ਧਿਆਨ ਲੱਗ ਜਾਂਦਾ, ਲਿਵ ਜਿਹੜੀ ਹੈ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ ਜਾਂਦੀ ਹੈ।
ਤਿਨ ਕੀ ਸੰਗਤ ਮਿਲ ਰਹਾ, ਦਰਗਹਿ ਪਾਈ ਮਾਨ।
ਉਹਨਾਂ ਪਿਆਰਿਆਂ ਗੁਰਮੁਖਾਂ ਮਹਾਂਪੁਰਖਾਂ ਦੀ ਸੰਗਤ ਵਿੱਚ ਅਸੀਂ ਮਿਲੇ ਰਹੀਏ ਤੇ ਜਦੋਂ ਐਸੇ ਗੁਰਮੁਖ ਜਿਹੜੇ ਆਪ ਜੁੜੇ ਹੈ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਦੇ ਨਾਲ, ਇਹ ਪ੍ਰਕਾਰ ਜਦੋਂ ਉਹਨਾਂ ਦੀ ਸੰਗਤ ਵਿੱਚ ਅਸੀਂ ਮਿਲੇ ਰਹਾਂਗੇ ਨਾ, ਤੇ ਸੱਚੇ ਕਰਤਾਰ ਦੀ ਨਿਆਈ ਸਭਾ ਵਿੱਚ ਸਤਿਕਾਰ ਪ੍ਰਾਪਤ ਕਰ ਲਵਾਂਗੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਉਹਨਾਂ ਗੁਰਮੁਖਾਂ ਦਾ ਸੰਸਾਰ ਤੇ ਆਉਣਾ ਧੰਨਤਾ ਦੇ ਯੋਗ ਹੈ। ਮਨ ਬਾਣੀ ਸਰੀਰ ਕਰਕੇ ਧੰਨ ਨੇ ਉਹ, ਜਿਨ੍ਹਾਂ ਨੇ ਆਣ ਕੇ ਸਾਰੇ ਸੰਸਾਰ ਦਾ ਹੀ ਭਲਾ ਕਰ ਦਿੱਤਾ ਵਾ। ਗੁਰਮੁਖ ਮਹਾਂਪੁਰਖਾਂ ਨੇ, ਤਤ ਬੇਤੇ ਬ੍ਰਹਮ ਗਿਆਨੀ ਸੰਤ ਜਨਾਂ ਨੇ। ਕਹਿੰਦੇ ਭਾਈ ਤਿਨ ਕੀ ਸੰਗਤ ਮਿਲ ਰਹਾ, ਜਿਹੜੇ ਗੁਰਮੁਖ ਜਨ ਨੇ, ਕਿਆ ਸਵਣਾ ਕਿਆ ਜਾਗਣਾ, ਜਿਨ੍ਹਾਂ ਨੂੰ ਕੀ ਸੌਣਾ ਤੇ ਕੀ ਜਾਗਣਾ ਵਾ, ਰਾਤ ਦਿਨ ਹੀ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਲਿਵ ਜੋੜ ਕੇ ਰੱਖਦੇ ਆ। ਉਹਨਾਂ ਪਿਆਰਿਆਂ ਦੀ ਸੰਗਤ ਵਿੱਚ ਅਸੀਂ ਮਿਲੇ ਰਹੀਏ। ਇਹ ਪ੍ਰਕਾਰ ਸੱਚੀ ਕਰਤਾਰ ਦਰਗਾਹ ਦੀ ਨਿਆਈ, ਕਰਤਾਰ ਦੇ ਨਿਆਏ ਸਭਾ ਵਿੱਚ ਅਸੀਂ ਸਤਿਕਾਰ ਨੂੰ ਪ੍ਰਾਪਤ ਕਰ ਲਵਾਂਗੇ।
ਸੌਦੇ ਵਾਹੋ ਵਾਹੋ ਉਚਰਹਿ, ਉਠਦੇ ਭੀ ਵਾਹੋ ਕਰੇਨ।
ਗੁਰਮੁਖ ਜਨ ਜਿਹੜੇ ਆ ਨਾ ਸਾਧ ਸੰਗਤ ਜੀ, ਗੁਰਮੁਖ ਜਨ ਉਹ ਤੇ ਸੌਂਦੇ ਵੀ ਕਹਿੰਦੇ ਸੌਣ ਲੱਗਿਆਂ ਵੀ ਵਾਹ ਵਾਹ ਵਾਹਿਗੁਰੂ ਵਾਹਿਗੁਰੂ ਜਪਦੇ ਆ। ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ, ਇਉਂ ਉਚਾਰਦੇ ਹਨ। ਤੇ ਉੱਠਦੇ ਵੀ ਵਾਹ ਕਰੇਨ, ਜਦੋਂ ਉੱਠਦੇ ਆ ਉਦੋਂ ਵੀ ਕਹਿੰਦੇ ਵਾਹਿਗੁਰੂ ਦਾ ਨਾਮ ਹੀ ਉਚਾਰਨ ਕਰਦੇ ਆ। ਪਰ ਜਿਹੜੇ ਮਨਮੁਖ ਹੈ ਉਹ ਰਾਤ ਨੂੰ ਸੌਣ ਲੱਗਿਆਂ ਵੀ ਭੈੜੇ ਸੀਰੀਅਲ ਵੇਖ ਕੇ ਸੌਂਦੇ ਆ ਟੀਵੀ ਤੇ, ਮੋਬਾਇਲ ਤੇ, ਤੇ ਉੱਠਣ ਲੱਗਿਆਂ ਵੀ ਉਹਨਾਂ ਨੇ ਸਾਧ ਸੰਗਤ ਜੀ ਚਾਹ ਦਾ ਕੱਪ ਪਹਿਲੋਂ ਮੰਗਾਉਣਾ ਤੇ ਫਿਰ ਮੰਜੇ ਤੋਂ ਪੈਰ ਭੁੰਜੇ ਥੱਲੇ ਲਾਉਣਾ।
ਮਨਮੁਖ ਕਲਯੁਗੀ ਜੀਵ ਐਸਾ ਕਰਦੇ ਆ, ਪਰ ਜਿਹੜੇ ਗੁਰਮੁਖ ਹੈ ਉਹ ਸਦਾ ਹੀ ਵਾਹਿਗੁਰੂ ਨੂੰ ਜਪਦੇ ਰਹਿੰਦੇ ਆ। ਸੌਂਦੇ ਵੀ ਸੌਂਦੇ ਵਾਹ ਵਾਹ ਉਚਰੈ, ਉੱਠਦੇ ਵੀ ਵਾਹ ਕਰੇਨ। ਸੌਂਦਿਆਂ ਵੀ ਵਾਹਿਗੁਰੂ ਨੂੰ ਚੇਤੇ ਰੱਖਦੇ ਆ, ਵਾਹਿਗੁਰੂ ਵਾਹਿਗੁਰੂ ਜਪਦੇ ਆ, ਤੇ ਜਦੋਂ ਉੱਠਦੇ ਆ ਉਦੋਂ ਵੀ ਵਾਹਿਗੁਰੂ ਤੇਰਾ ਸ਼ੁਕਰਾਨਾ ਮਹਾਰਾਜ, ਰਾਤ ਤੇਰੇ ਭਾਣੇ ਵਿੱਚ ਬਤੀਤ ਹੋਈ, ਦਿਨ ਚੜ੍ਹਿਆ ਤੇਰੇ ਭਾਣੇ ਵਿੱਚ ਵਾਹਿਗੁਰੂ ਬਤੀਤ ਹੋਵੇ। ਆਇਓ ਇਹ ਗੁਰਮੁਖਾਂ ਦੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਸਾਰੀ ਕਿਰਿਆ ਦੱਸ ਰਹੇ ਹਨ।
ਨਾਨਕ ਤੇ ਮੁਖ ਉਜਲੇ, ਜੇ ਨਿਤ ਉਠ ਸੰਮਾਲੇਨ।
ਸਤਿਗੁਰੂ ਪਾਤਸ਼ਾਹ ਜੀ ਕਥਨ ਕਰਦੇ ਹਨ ਕਿ ਉਹਨਾਂ ਦੇ ਮੁਖ ਜਿਹੜੇ ਐ ਉਜਲੇ ਪਵਿੱਤਰ ਨੇ। ਕਿਹਨਾਂ ਦੇ? ਜੇ ਨਿਤ ਉੱਠ ਸੰਭਾਲੇਨ। ਕਹਿੰਦੇ ਜਿਹੜੇ ਨਿਤਾ ਪ੍ਰਤੀ ਉੱਠ ਕੇ ਤੇ ਉਸ ਵਾਹਿਗੁਰੂ ਨੂੰ ਚੇਤੇ ਕਰਦੇ ਆ, ਜਿਨ੍ਹਾਂ ਦੀ ਸੰਸਾਰ ਦੀ ਨਿਤ ਤਾਈ ਉੱਠ ਗਈ ਅਤੇ ਪਰਮੇਸ਼ਰ ਨੂੰ ਸੰਭਾਲਦੇ ਹਨ, ਯਾਦ ਕਰਦੇ ਹਨ, ਉਹਨਾਂ ਦੇ ਦਰਗਾਹ ਦੇ ਵਿੱਚ ਮੁਖ ਜਿਹੜੇ ਉਜਲੇ ਹੋ ਜਾਂਦੇ ਆ ਵਾਹਿਗੁਰੂ ਦੀ ਕਿਰਪਾ ਦੇ ਦੁਆਰਾ। ਐਉਂ ਹਜੂਰ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਸਾਡੇ ਜੀਵਾਂ ਦੇ ਉੱਪਰ ਤਰਸ ਕੀਤਾ ਹੈ। ਸਾਨੂੰ ਇਹ ਪਾਵਨ ਪਵਿੱਤਰ ਸ਼ਬਦ ਉਪਦੇਸ਼ ਅੱਜ ਦਾ ਬਖਸ਼ਿਆ। ਗੁਰਮੁਖਾਂ ਦੀ ਡੈਫੀਨੇਸ਼ਨ ਪਰਿਭਾਸ਼ਾ ਦੱਸਦੀ ਹੈ ਵੀ ਗੁਰਮੁਖ ਦੇ ਲੱਛਣ ਕੀ ਹੈ, ਗੁਰਮੁਖ ਕਿਹੜਾ ਹੁੰਦਾ ਆ ਤੇ ਗੁਰਮੁਖ ਕਿਵੇਂ ਜਾਗਦੇ ਆ, ਕਿਵੇਂ ਉੱਠਦੇ ਆ, ਤੇ ਵਾਹਿਗੁਰੂ ਵਾਹਿਗੁਰੂ ਕਰਦੇ ਆ ਸੌਂਦੇ ਆ, ਤੇ ਵਾਹਿਗੁਰੂ ਵਾਹਿਗੁਰੂ ਕਰਦੇ ਹੀ ਉੱਠਦੇ ਆ। ਸੌਂਦੇ ਵੀ ਵਾਹ ਵਾਹ ਉਚਰੈ, ਉੱਠਦੇ ਵੀ ਵਾਹ ਕਰੇਨ। ਨਾਨਕ ਤੇ ਮੁਖ ਉਜਲੇ ਜੇ ਨਿਤ ਉੱਠ ਸਮਾਲੇਨ। ਕਹਿੰਦੇ ਉਹਨਾਂ ਦੇ ਦਰਗਾਹ ਦੇ ਵਿੱਚ ਮੁਖ ਜਿਹੜੇ ਉਜਲੇ ਹੋ ਜਾਂਦੇ ਆ, ਜਿਹੜੇ ਨਿਤਾ ਪ੍ਰਤੀ ਉੱਠ ਕੇ ਵਾਹਿਗੁਰੂ ਨੂੰ ਚੇਤੇ ਕਰਦੇ ਆ, ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲ ਕਰਦੇ ਆ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ ਜੀਆਂ ਉੱਪਰ ਵੀ ਤਰਸ ਕਰਨ, ਸਾਨੂੰ ਵੀ ਨਾਮ ਦੀ ਦਾਤ ਬਖਸ਼ ਕੇ ਨਿਹਾਲ ਕਿਰਤਾਰਥ ਕਰਨ। ਹਜੂਰ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਕਥਾ ਕਥਨ ਕਰਦੇ ਆ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ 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 ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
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 ਜਿਨ੍ਹਾਂ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਵਡਭਾਗੇ ਨੇ, ਜਿਨ੍ਹਾਂ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ ਅੰਮ੍ਰਿਤ ਜ਼ਰੂਰ ਛਕੋ। ਗੁਰੂ ਕੇ ਲੜ ਲੱਗੋ, ਗੁਰੂ ਕੇ ਸਿੱਖ ਸਿੱਖਣੀਆਂ ਸਜ ਕਰਕੇ ਬਾਣੀ ਬਾਣੇ ਦੇ ਧਾਰਨੀ ਹੋ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਵਾਰੋ। ਇਹ ਲੋਕ ਸੁਖੀ, ਇਹ ਪਰਲੋਕ ਸੁਹੇਲੇ ਹੋਣਗੇ। ਲੇਖੈ ਕਤਹਿ ਨ ਛੁੱਟੀਐ, ਕਿਨ ਕਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਸੌਦੇ ਵਾਹੋ ਵਾਹੋ।
ਉਚਰਹਿ, ਉਠਦੇ ਭੀ ਵਾਹੁ ਕਰੇਨ। ਨਾਨਕ ਤੇ ਮੁਖ ਉਜਲੇ, ਜੇ ਨਿਤ ਉਠ ਸਮਾਲੇਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।